ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ 22ਵੀਂ ਆਡੀਓ ਦਾ, 22ਵੀਂ ਪੌੜੀ ਦੀ ਆਡੀਓ ਪਾਉਂਦੇ ਹਾਂ। ਸੋ ਧਿਆਨ ਨਾਲ ਸੁਣਨਾ ਜੀ, ਫਿਰ ਇਹਦੀ ਵਿਆਖਿਆ ਕਰਾਂਗੇ। ਪਾਤਾਲਾਂ ਪਾਤਾਲ ਲੱਖ, ਆਗਾਸਾਂ ਆਗਾਸ। ਓੜਕ ਓੜਕ ਭਾਲ ਥਕੇ, ਵੇਦ ਕਹਿਣ ਇੱਕ ਬਾਤ। ਸਹਸ 18 ਕਹਿਣ ਕਤੇਬਾਂ, ਅਸਲੂ ਇਕ ਧਾਤ। ਲੇਖਾ ਹੋਏ ਤਾਂ ਲਿਖੀਐ, ਲੇਖੈ ਹੋਏ ਵਿਨਾਸ਼। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਨਾਨਕ ਵੱਡਾ ਆਖੀਐ, ਆਪੇ ਜਾਣੈ ਆਪ। ਗੁਰਮੁਖ ਪਿਆਰਿਓ, ਇਹ ਸੀ 22ਵੀਂ ਪੌੜੀ ਦਾ ਪਾਠ। ਸੋ ਇਸ ਪਾਠ ਨੂੰ ਆਪਾਂ ਰੋਜ਼ ਪੜ੍ਹਦੇ ਹਾਂ ਤੇ ਇਹਦੀ ਵਿਆਖਿਆ ਜਿਹੜੀ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਸੋ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੇ ਪੁਰਾਣੀਆਂ ਵੀਡੀਓ, ਆਡੀਓ ਨਹੀਂ ਸੁਣੀਆਂ, ਉਹ Labh Singh Mansa ਪੇਜ, Labh Singh Mansa ਫੇਸਬੁੱਕ ਤੇ Labh Singh Mansa ਯੂਟਿਊਬ ਚੈਨਲ ਤੇ ਜਾ ਕੇ ਸ਼ਰਵਣ ਕਰ ਸਕਦੇ ਹੋ। ਆਪੋ ਆਪਣੇ ਕਮੈਂਟ, ਲਾਈਕ, ਸ਼ੇਅਰ ਕਰ ਸਕਦੇ ਹੋ। ਜਿਨ੍ਹਾਂ ਨੇ ਹੁਣ ਤੱਕ ਸਾਥ ਦਿੱਤਾ ਹੈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।